ਮੈਂ ਉਹ ਉਦੋਂ ਵੀ ਇਹ ਬਾਈ ਚੈੱਕ ਕਰਕੇ ਤੇ ਸ਼ਾਇਦ।
ਸਾਫ ਹੋ ਗਿਆ ਹੈ।
ਕਿੱਥੇ ਜੀ?
ਉਹ ਦਿਖਾਓ ਪੁੱਠੇ ਦਾ।
ਉਹ ਸਾਹਮਣੇ ਕੋਠੇ ਜਾ।
ਹਾਂ,
ਹਾਂ, ਦੇਖਿਆ ਗਿਆ ਮੈਂ ਤਾਂ ਗਿਰਾ।
ਉਦੋਂ ਵੀ ਉਹ ਟੁੱਟ ਰਿਹਾ ਦਾ ਵਿਚਾਲੋਂ
ਤੇ 2 3 18।
ਜਰਨੈਲ ਦੇਖ ਕੇ ਗਿਆ, ਜਰਨੈਲ ਆਦਾ।
ਜਰਨੈਲ ਆ ਤਾਂ ਕਦਾ।
ਠੀਕ ਹੈ।
ਉੱਪਰ ਚੱਕੀ ਅੱਕ ਪੱਤਾ ਦੀ ਕੀ ਦੀਗਾ।
ਨਾ, ਉਰੇ ਤਾਂ ਕੁਛ ਨਹੀਂ ਹੈਗਾ। ਹੈ, ਉਰੇ
ਫਿਰ ਜੋੜ ਲਵਾਇਆ
ਚੱਲ ਜਾਣ ਦੇ, ਜਾਣ ਦੇ ਪੱਤਾ ਜ਼ਿਆਦਾ ਜਾਣ ਦੇ।
ਕੁਛ ਨਹੀਂ ਹੈਗਾ। ਜੋੜ ਵਾਲਾ ਵੀ ਸੱਟਾ ਹੋਇਆ ਲੱਗ, ਚੱਲ ਜੇ, ਚੱਲ ਜੇ ਸਹੀ।
ਹਾਲੇ ਤਾਂ ਚੱਲ ਹੀ ਜਾਏ ਭਾਈ,
ਅੱਛਾ, ਜੋੜ ਲੱਗ ਗਿਆ, ਉਸ ਚੱਲ ਰਿਹਾ।
ਚੱਲ ਹੀ ਜਾਏ ਤਾਂ।
ਇੱਕ ਸਾਈਡ ਤੇ ਰਿਹਾ।
ਜਮਾ ਸਾਫ ਪਿਆ ਨਾ ਪਾਣੀ ਦਾ।
ਥੋੜਾ ਡੱਬਾ ਹੋਰ ਮੈਂ ਉਹ ਹੈ ਟੇਢਾ ਹੈ।
ਉਹ ਸੈੱਟ ਹੈ ਪੂਰੀ ਆ ਬੜੋਲੀ ਸੈੱਟ ਹੈ।
ਵਿਚਾਰਾ ਇਹ ਰੋਟੋ ਦੀ ਤੇਰੀ ਟੇਢੀ ਹੋਣਾ।
ਇਹ ਤਾਂ ਨਾ ਵੀ ਪਤਾ ਲੱਗ ਜਾ ਜੇ ਕਿਤੇ ਰਾਮ ਤੋਂ ਵੀ।
ਭੈਣ ਦੇ ਯਾਰ ਦਾ 18 ਇੰਚੀ ਵਰਮਾ ਮਾਰਿਆ ਖੁੱਲਾ
ਉੜ ਦੋ।
ਅਰੇ ਰੇਤਾ ਕਦੋਂ ਕੋਕੀ ਦੇ ਉੱਪਰੋਂ ਜਾਂਦਾ ਜ਼ਿਆਦਾ,
ਹੈ। 18 ਇੰਚੀ ਵਰਮਾ ਮਾਰਿਆ ਇਹਦੇ 9 ਇੰਚੀ
ਉਦੋਂ ਠੀਕ ਪਤਾ ਲੱਗ ਜਾਏਗਾ ਜਦ।
ਉਹ ਤਾਂ ਉੱਪਰੋਂ ਹੀ ਬਤਾ ਦੇਗਾ ਵਿਚਾਲੇ।
ਹੈ।
ਮੇਰੇ ਰਗੜ ਲੱਗੇ ਇਹ ਚੀਜ਼ਾਂ ਵੀ।
ਕਿਆ ਫੁੱਟ ਕਰਿਆ ਤਾ ਕੋਕੀ ਆ?
400
450 ਹੈ, 430 40 ਹੈ।
43 43 ਗਏ 43।
ਹੈਂ, ਹਾਂ, ਇਹਨਾਂ
ਇਹ ਮੋਟਰ ਦੂਸਰੀ ਹੈ।
ਖਾਸਾ ਟੱਕ ਬਾਹਰ ਕੇ ਨਾ।
ਫਿਰ ਮੋਟਰ ਲੱਗਦੀ ਹੋਣੀ ਆਂਦੇ ਜਾਂਦੇ ਫਿਰ।
ਚੱਲ।
ਹਾਂ ਹਾਂ, ਪੂਰੀ ਕੋਸ਼ਿਸ਼ ਕਰਾਂਗੇ ਜੀ, 2-4 ਦਿਨਾਂ ਨੂੰ ਹੋ ਜੇ ਮਸਲਾ ਹੱਲ। ਹਾਂ, ਕੋਈ ਗੱਲ ਨਹੀਂ ਜੀ, ਦੱਸ ਦਿਓ। ਠੀਕ ਹੈ, ਠੀਕ ਹੈ।
ਹਲ ਤੋਂ ਆਰਾਮ ਹੈ, ਟੱਕਰਾਂ ਮਾਰੀਆਂ ਹੋਈਆਂ। ਹੋਰ ਜੀ ਮਿਸਤਰੀ ਜੀ?
ਠੀਕ ਹੈ ਵੀਰੇ। ਹਾਂਜੀ।
ਗੋਰਾ ਮਿਸਤਰੀ ਹੈ।
ਹੂੰ।
ਇਹ ਹਾਲ ਹੈ ਤੇਰਾ।
ਗੋਰਾ ਦਾ ਮੰਗਾ ਖੜਾ।
ਹੁਣ ਭਲਾ ਆ ਗਿਆ ਤੂੰ।
ਪਾਣੀ ਜਾ ਰਿਹਾ ਵੀ ਹੁਣ ਇਹ। ਇਹ ਵੀ ਸਾਫ਼ ਹੈ ਨਾ।
ਵੈਂਟਰ ਵੰਟਰ ਜੀ ਹੋ ਭੈਣ ਦਾ ਯਾਰ ਜਾ ਕੇ ਥੱਲੇ ਫਿਰ ਹਨਾ।
ਦੇਖ ਤੀ ਲਾ ਜਾਏਗਾ।
ਕਿੰਨੇ ਫੁੱਟ ਵਗ ਇਹ?
ਇਹ ਤਾਂ 200 ਗਿਆ ਨਹੀਂ।
201।
ਉਹ ਤਾਂ ਥੱਲੇ
ਵਗ ਗਿਆ, ਟੱਪ ਗਿਆ ਮੋਟਰ।
200 ਹੋਰ ਪੜੇ 20 30।
ਗਰੀਟਾਂ ਤੁਰੇ ਵੀ ਲੱਗ ਰਹੀਆਂ ਜੀ।
ਮੈਂ ਫਿਰ
ਉਹਨੂੰ ਤੇਰੇ
ਇਹ ਕਿਸੇ ਪਾਈਪਾਂ
ਵੱਜਣਗੀਆਂ।
ਮੋਟਰ ਮਾਰ ਜਾਂਦੇ ਜਾਂਦੇ।
ਦੇ ਕਿਸ ਤਰ੍ਹਾਂ ਲੱਗੀਆਂ ਯਾਰ।
ਮੋਟਰ 200 ਡਰਾਈਵ ਕਰ
200 ਡਰਾਈਵ ਤੋਂ ਹੈ ਨਹੀਂ।
ਫਿਰ ਇਹ ਮਾਰ ਲਾ ਪੈਣਾ ਕੋਈ
ਯਾਰ ਰਾੜ ਪਾਉਂਦੇ ਹੋਣੇ ਉਹ ਜੇ ਮਾਲ ਪਾਇਆ ਹੋਇਆ।
ਹਾਂ, ਉਹਨਾਂ ਦੇ ਕਿਸ ਲੱਗੇ ਨੇ।
ਰਾੜਾਂ ਦੇ ਨਾਲ ਵੀ ਆਂਦੇ ਹੋ ਜਾਊ।
ਮਾਲ ਛੱਡਾਂ ਨਾ ਆਪਾਂ ਰਾੜ ਦਾ।
ਹੁਣ ਗਿਆ 200 ਤੋਂ ਹੁਣ ਨਹੀਂ ਗਰੀਟਾਂ।
ਹੈਗੀ ਹੈ ਆਹ ਦੇਖ।
ਹਾਂ, ਇੱਧਰਲੇ ਪਾਸੇ ਆ ਗਈ ਨਾ।
ਮੈਂ ਤਾਂ ਹੁੰਦੀਆਂ ਨੇ ਮਾੜੀ ਮੋਟੀਆਂ।
ਇਹ ਤਾਂ ਦੂਰੇ ਮਿਲਣੀ।
ਪਾਣੀ ਵੀ ਆਇਆ ਨਾ ਫਿਰ ਵਿੱਚ ਕੀ ਬੜੋਲੀ ਕੇ।
ਹੂੰ।
ਇਹ ਕੀ ਹੈ ਬਈ?
ਸਹੀ ਹੈ ਨਾ। ਜੋੜ
ਗ੍ਰਿਟਾਂ ਜੀ ਇਹ ਫਿਲਟਰ ਆ ਗਿਆ।
ਜਾਂ ਫਿਲਟਰ ਕਰੋ ਹੈਗਾ
ਅੱਛਾ, ਫਿਲਟਰ ਹੈ।
233 ਬੁਲਾ ਰਹੀ।
233।
ਜਿਹੜਾ ਕੈਪਟੀ ਹੋਇਆ ਇਹ ਫਿਲਟਰ ਹੈ ਸਾਰਾ।
ਫੈਕਟਰੀ ਆ ਤਾਂ ਬੋਰ ਤਾਂ ਇਹਦਾ ਊਂ ਥੱਲੇ ਖੁੱਲਾ ਛੱਡਤਾ ਯਾਰ, ਵੀ ਕਦੇ ਹੋਰ ਡੂੰਘਾ ਜਾਣਾ ਪੈ ਜੇ ਵੀ ਥੱਲੇ ਹੋਰ ਵਗ ਜੂਗਾ।
ਸਾਰੀ। ਹਾਂ, ਮਤਲਬ ਉਹ ਹੀ ਨਾ ਖਿੱਚੀ ਜਾਂਦਾ
ਉਹ ਵੀ ਨਾ ਚੱਕਦਾ ਹੋਵੇ ਫਿਰ।
ਜੇ ਥੱਲੇ ਬੰਦ ਕਰ ਦਿੰਦੇ ਇਹਨਾਂ ਸਾਰੇ ਵਹਿਮ ਨਿਬੜ ਜਾਣਾ ਹੈਂ।
ਆ ਉਹ ਵੀ ਗਲਤ ਛੋੜਿਆ, ਛੋੜਨਾ ਚਾਹੀਦਾ ਨਾ।
ਉਹ ਐਵੇਂ ਛੋਡਾ ਤਾਂ ਸਹੀ ਆ, ਉਹ ਵੀ ਥੱਲੇ ਡੂੰਘਾ
ਉਹ ਤੇਰੀ ਗੱਲ ਮੰਨ
ਉਹਦੇ
ਹੋਰ ਵਗ ਜੂਗਾ।
ਗਿਆ,
ਹੈਂ,
ਕਰਕੇ ਬਹੁਤ ਡੂੰਘਾ ਕਰਨਾ ਕਰ।
ਮਾਰੇ ਨੇ ਛੋੜਿਆ ਦਾ ਮਿਸਤਰੀ।
ਅੱਛਾ।
ਬਸ ਚੌਥੇ ਪੰਜਵੇਂ ਦਿਨ ਹੀ ਗਿਆ।
ਚਾਹੀਦਾ
ਨਵਾਂ ਲਾਇਆ
ਇਹੀ ਹੈ।
ਐਂ ਤਾਂ ਇਹ ਟੱਕਰ ਤੇ ਛੋਡਾ, ਐਂ ਤਾਂ ਨਹੀਂ ਵੀ ਰੇਤੀ
ਮਿਸਤਰੀ ਦਾ। ਮਾਰ ਵਾਲਾ ਮੈਂ ਤਾਂ
ਨਾ ਟੱਕਰ ਵਾਲਾ ਤਾਂ ਪਾਂਡੋ
ਛੱਡਿਆ,
ਮਾਰ ਵਾਲਾ
ਮੈਂ।
ਇਹਦਾ ਪਾਂਡੋ ਵਾਲੀ ਟੱਕਰ ਤੇ ਛੱਡਿਆ ਹੋਇਆ ਇਹ, ਐਂ ਊਂ ਨਹੀਂ ਛੱਡਿਆ ਵੀ ਸਿੱਧੀ ਰੇਤੀ ਛੱਡਤਾ।
ਆਪਣਾ ਮੈਂ ਤਾਂ ਪਹਿਲੀ ਗੜਬੜੀ ਦੀ। ਆਪਣਾ ਤਾਂ ਉਹ ਵੀ ਤਾਂ ਆਪਣੇ ਤਾਂ ਪਾਣੀ ਨਹੀਂ ਆਇਆ ਤਾ।
70 ਫੁੱਟ ਪਾਂਡੋ ਮੈਂ ਆ।
ਹਾਂ
ਪੰਡ ਵਾਲੀ ਟੱਕਰ ਪਤਾ ਮੈਂ ਐਂਡ ਕੱਪ ਵੀ ਨਹੀਂ ਲਾਉਂਦੇ ਹੁਣ, ਸਿੱਧੀ ਨਹੀਂ ਕੰਮ ਆ।
ਹਾਂ,
ਹਾਂ ਹਾਂ, 70 ਫੁੱਟ ਪਾਂਡੋ ਮੈਂ, ਮੈਨੂੰ ਤਾਂ ਪਤਾ ਹੈ।
ਪਾਂਡੋ ਵੜਦੀ ਵੀ ਨਹੀਂ।
ਨਹੀਂ, ਉਦੋਂ ਐਂਡ ਕੱਪ ਵੀ ਬਣਦਾ ਜੀ, ਇੱਕ ਕਿਸਮ ਦਾ ਬੰਦੇ ਵਾਲਾ ਕੰਮ ਆ।
ਕਿਉਂਕਿ 442 ਫੁੱਟ ਸਮਾਨ ਪਿਆ ਹੈ ਨੀ।
400 442
400 442 ਫੁੱਟ।
ਲਾਲੀ, ਕਿ ਤੇਰੇ ਪਿੰਡ ਕਾ ਬੜੀ ਮੋਟਰ ਦਾ ਕੇਸ ਆ ਰਿਹਾ ਮੇਰੇ ਕੋਲ ਯਾਰ ਕਈ ਦਿਨਾਂ ਦਾ।
ਮੇਰੇ ਕਿਹੜੀ ਗਾ?
ਹਾਂ, ਬੜੀ ਮੋਟਰ ਖੁੱਲੀ ਡਿੱਗੀ ਹੋਈ ਹੈ।
ਨੋ ਆਏ ਤੇ ਨਰਵਾਣੇ ਨਿਕਲੀ ਹੁੰਦੀ ਉਹ।
ਤੇ ਹਾਂ, ਦੱਸਿਆ ਵੀ
ਰਾੜ ਰੂੜ ਵਿੱਚ ਹੀ ਰਹਿ ਗਏ ਨਾ ਵੀ।
ਤੂੰ ਜਾਏ।
ਉਹ ਬੈਮੀ ਸਨੀ ਉਰਲੀ ਸਾਈਡ ਕੇ ਉਸਕਾ ਨਾਮ ਕਾਜਣਾ ਮੋ।
ਨਹੀਂ, ਆਪਾਂ ਕਹਿ ਦਈਏ ਵੀ ਪਹਿਲਾਂ ਦੇਖਾਂਗੇ, ਜੇ ਸਮਝ ਮਾ ਆਵੇਗਾ ਤਾਂ
ਮਿੱਠੂ।
ਨਾ ਮਿੱਠੂ ਨਹੀਂ ਹੈਗਾ, ਮਿੱਠੂ ਬੈਮੀ ਹੈ ਤਾਂ ਮਿੱਠੂ ਬੈਮੀ ਹੈ।
ਦੱਸਾਂਗੇ।
ਹਾਂ।
ਇੱਕ ਹੋਰ ਹੈ ਬੜਾ ਜਿਹਾ ਕਾਸੀ ਉਮਰ ਦਾ, ਲੰਬਾ ਜਿਹਾ
ਬੁੜਾ ਜਿਹਾ
ਕੱਲੀ ਮੋਟਰ ਡਿੱਗੀ ਹੈ।
ਨਾ, ਡਰਾਈਵਰੀ ਵੀ 7 ਫੁੱਟ ਨਾਲ।
ਨਾ, ਡਰਾਈਵਰੀ ਸਮੇਤ ਹੈ। ਉਹਦੇ ਪਿੱਛੇ ਉਸਮੇਂ ਜਾਵੜੀ ਛਾਲਾ ਮੈਂ ਲੱਗੇ।
ਵਿੱਚ ਇਸਕੇ ਬੰਦ ਵੀ ਤੇ ਨਾ ਪਾਏ ਸੈਂਟਰ ਪੇ ਵੀ।
ਜਾਂ ਬੰਦ ਆ ਗਿਆ ਨਾ,
ਨਾ ਬੰਦ ਹੈ।
ਬੰਦ ਦੀ ਪਿਆ ਬਾਈ।
ਬੰਦ ਆ ਗਿਆ।
ਬੰਦ ਹੈ।
30 ਫੁੱਟ ਦਾ ਫਿਲਟਰ ਤੋਂ।
ਬੋਰ ਪਲਾਸਟਿਕ ਵਾਲਾ ਵਾ।
300 ਤੇ ਹੋ ਗਿਆ।
ਹਾਂ, ਨਾ ਬਰੋਲੀ ਵਾਲਾ ਹੈ। ਪਹਿਲਾਂ ਹੀ ਡੀਨ ਸੇ ਗਏ, ਪਤਾ ਛੁੱਟਲ ਗਏ ਇਹਦੇ, ਉਹ ਵੀ ਨੂੰ ਤਾਰ ਤੂਰ ਤੋੜ ਕੇ ਭੱਜ ਗਏ।
ਹੋਰ ਛੇੜਖਾਨੀ ਬਹੁਤ ਕਰਵਾ ਦੀਆਂ।
ਕੀ ਕਰਨਾ?
ਫਿਰ ਗਾਣੇ ਦਾ ਹੋ ਜਾਂਦੇ ਨੇ ਵੀ ਅਗਲੇ ਜਦੋਂ ਹੁੰਦਾ ਵੀ ਨਿਕਲ ਜੇ ਕੁਛ ਹੈ।
ਆ ਨੂੰ ਹੋ ਜਾਣਾ ਇਹ ਕੱਢਣ ਤੇਰੇ ਬਾਅਦ ਵੀ ਹਾਂ ਨਿਕਲੇਗੀ ਅੱਗੇ ਬਈ ਕਿਤੇ ਕਿਸ ਤਰ੍ਹਾਂ ਕੀ ਫਸੀ ਹੋਇਆ ਇਹ।
ਹਾਂ ਹਾਂ, ਆਹ ਚੀਜ਼ ਬਣਾ ਮੋਟਰ ਨਹੀਂ ਨਿਕਲਦੀ ਹੈਗੀ।
ਇਹ ਬਰੀਕ ਜਿਹਾ ਬਣਾਗਾ ਬਈ।
ਜੇ ਉਹ ਕਹੇ ਵੀ ਸਿੱਧੀ ਜਾ ਕੇ ਅੜਾ ਲੈ ਵਿੱਚ ਇਹਦੇ, ਇਹ ਤੁਹਾਨੂੰ ਦੱਸੂਗੀ ਵੀ ਕਿਵੇਂ ਟੇਢੀ ਪਈ ਹੈ ਕਿ ਸਿੱਧੀ ਪਈ ਹੈ, ਕੀ ਪਿਆ
ਕਈ ਵਾਰ ਤਾਂ ਤੀਜੇ ਨਾਲ ਵੀ ਨਹੀਂ ਸੁਧਾਰਦੀ।
ਨਹੀਂ, ਕਈ ਵਾਰੀ ਯਾਰ ਰਾਤ ਨੂੰ ਰਾਹ ਨਹੀਂ ਹੁੰਦਾ,
ਜੱਕੇ ਬਣ ਰਿਹਾ ਹੁੰਦਾ
ਹੈ।
ਰੌਲਾ ਚੱਕਰ ਆਪਣੇ
ਵਿੱਚ, ਜੱਕ ਬਣ ਰਿਹਾ
ਹਾਂ,
ਵਾਲਾ ਰਾਤ ਨੂੰ ਰਾਹ ਹੀ ਨਹੀਂ
ਹੁੰਦਾ ਕਈ ਵਾਰ ਵਿੱਚ।
ਬਹੁਤ ਬੜਾ ਵਾ ਕੰਮ।
ਹੁੰਦਾ।
ਕੀ ਤਾਂ ਕੋਈ ਟੈਡੀ ਟੂਡੀ ਡਰਾਈਵਰੀ ਉਹ ਕੱਢ ਰਹੀ ਹੈ ਮੋਟਰ ਨੇ
ਹੋਰ
ਹੁਣ ਮੇਰਾ ਪਿੰਡ ਫਸ ਰਹੀ ਦੀ, ਹੁਣ ਜਾ ਕੇ ਉਸਕੇ ਕੈਮਰਾ ਲਵੇਗੀ ਜੇ ਤਾਂ ਜਾ ਕੇ ਫਿਰ ਨਿਵੇਂ ਪਾ ਲਿਆ ਪੇਚਾ, ਹੁਣ
ਉਹ ਵੀ ਹੋਇਆ।
ਹਾਂ,
ਫਸ ਗਈ। ਹੁਣ ਮੈਂ ਸਾਈਡ ਬੋਰ ਮਾਰਾਂਗੇ ਤੜਕੀ ਦੋ ਔਰ
ਅੱਛਾ,
ਫੇਰ ਕੱਢਾਂਗਾ ਫਸੀ ਉਹ ਵੀ।
ਫੇਰ ਕੱਢਾਂਗੇ, ਫਸੀ ਹੋਈ।
ਹਾਲੇ ਪਲਾਸਟਿਕ ਦਾ ਸੂਤ ਆ ਜਾ ਸਿਸਟਮ,
ਲੋਕ ਫਸ ਰਹੇ ਵਿੱਚ
ਕੁਛ ਬਾਈ ਦੇਖ, ਕਈ ਜਿਹੜੇ ਤੋਂ ਸਹੀ ਬੰਦੇ ਉਹ ਤੋਂ ਨਹੀਂ ਝੂਠ ਬੋਲਦੇ, ਕਈ ਬੰਦੇ ਸੱਚ ਨਹੀਂ ਦੱਸਦੇ।
ਪੱਥਰ ਵਾਲਾ ਨਹੀਂ ਸੂਤਾਂ ਦੇ ਆ। ਹੂੰ ਹੂੰ
ਜਿਹੜੀ ਉਹ ਮੋਟਰ ਪਹਿਲਾਂ ਤੋਂ ਮੇਰੇ ਭਾਏ ਦੇ ਮੈਨੂੰ ਬੰਦੇ ਨਹੀਂ ਫਿੱਟਦੇ ਉਹ ਮੇਰੇ ਪਿੰਡ ਕਿਤੇ।
ਪਤਾ ਹੀ ਨਹੀਂ ਹੁੰਦਾ, ਭੁੱਲ ਭੱਲ ਜਾਂਦੇ ਨੇ।
ਹੂੰ
ਉਹ ਬਾਗੀ ਮੇਰਾ ਮਿੱਤਰ ਰੰਗੜਿਆ ਵਾਲਾ ਵਾ, ਉਹਨੂੰ ਦੱਸਿਆ ਨਹੀਂ ਕੁਛ ਉਹਨਾਂ ਨੇ, ਉਸਨੇ ਹਾਂ ਕਰਦੀ ਜਰਨੈਲ ਉਹਨੇ ਕਰਦੀ ਹਾਂ।
ਹੂੰ। ਜਰਨੈਲ ਪੇ, ਜਰਨੈਲ ਪੇ। ਹੂੰ।
ਹੁਣ ਮੈਂ ਉਹਨੂੰ ਕਿਹਾ ਕੰਜਰ ਕੇ ਘੱਟੋ ਘੱਟ ਤਾਂ ਮੇਰੇ ਪਿੰਡ ਕੇ ਬੰਦੇ, ਤੈਨੂੰ ਪਤਾ ਵੀ ਸਾਰਿਆਂ ਨੂੰ ਵੀ ਕੰਮ ਕਰੇ ਵੀ ਮੇਰਾ ਉਹ ਕਿਉਂ ਨਿਕਲਿਆ ਤਾਂ ਪੁੱਛ ਤੋਂ ਲੈ ਮੈਨੂੰ।
ਠੀਕ ਆ। ਡਲੀ ਡਲੀ ਡਿੱਗੀ ਉਹਦੇ ਉੱਪਰ ਤੇ, ਡਲੀ ਡਿੱਗੀ ਉੱਪਰ ਤੇ।
ਅੱਛਾ।
ਫਿਰ ਦੁਬਾਰਾ ਫਿਲਟਰ ਸਟਾਰਟ ਹੋ ਗਿਆ ਨਾ।
ਅੱਛਾ ਹੈ।
ਉਹਨੂੰ ਕਿਹਾ ਉੱਚਾ ਜਿਹਾ ਬੋਰ ਹੈਗਾ ਮਾਰਾ ਤਾਂ ਥੋੜ੍ਹੀ ਜਿਹੀ ਡਰਾਈਵਰੀ ਹੈ।
ਫਿਲਟਰ
ਉਹਨੂੰ ਜਦੋਂ ਰਾਲਾਂ ਪਾਉਣ ਲੱਗੀ ਕਹੇ ਕਹਿੰਦੀ ਡਰਾਈਵਰੀ ਕਾ 210।
ਹੂੰ।
ਅੱਛਾ।
ਫਿਰ ਗੁਰਪ੍ਰੀਤ ਬੜੀ ਮਸ਼ੀਨ ਨਾਲ ਖੱਪ ਕੇ ਵਗ ਗਿਆ। ਔਰ ਆਦਰਿਆਂ ਨਾਲ ਸਿੰਘ ਔਰ ਲੈ ਬਿੰਦਰ ਔਰ ਲੈ ਖੱਪ ਲਈਏ, ਉਹ ਖੱਪ ਲਈਏ
ਉਹ ਆ ਗਈ।
ਗੁਰਪ੍ਰੀਤ ਕਿਹੜਾ ਆ ਕਾਲ ਬਣਜਾਰੇ ਦਾ ਗੁਰਪ੍ਰੀਤ ਜਿਹੜਾ
ਤੂੰ ਹੀ ਖਪਾਏਗਾ, ਫਾਇਦਾ ਕੋਈ ਨਹੀਂ, ਨੁਕਸਾਨ ਅਗਲੇ ਦਾ ਵੀ ਉਹ ਹੈ ਯਾਰ।
ਹੈ। ਹਾਂ
ਹੈ?
ਆ ਗਿਆ ਬੰਦ, ਇਹ ਤਾਂ ਬੰਦ ਹੈ, ਬੰਦ ਹੈ, ਆ ਗਿਆ।
ਹਾਂ,
ਬੰਦ ਹੈ।
ਔਰ ਬਿਮਾਰੀ ਭੈਣ ਚੋਦ ਨਾ
ਰੇਤਾ ਹੀ ਹੈ ਬਸ, ਇਹ ਕੀ ਚੀਜ਼ ਹੈ।
ਇਹ ਦੇਖ ਕਿੱਥੋਂ ਹੈ।
ਨਾ ਫੈਂਟਰ ਚ ਇਹ ਥੱਲੇ ਇੱਕ
ਕਿੰਨੇ ਗਏ?
ਕਿੰਨੇ ਵੇ ਬਾਗੇ ਭਈਆ?
ਪੈਪ ਉੱਡਣ ਜਾਂਦੇ।
380।
ਦੇਖੀ ਸਿੱਧੀ ਮੈਂ ਇੱਧਰ।
ਔਰ ਇਧਰ ਹੱਥ ਕੋਲ ਲਿਖਿਆ ਪੜੇ, ਉਧਰਲੇ ਹੱਥ ਕੋਲ।
ਆ ਗਿਆ 380
380 ਬਣ ਗਿਆ।
ਇਹ ਬੜਾ ਬਹੁਤ ਵਰ ਗਿਆ ਯਾਰ ਨਾ।
ਕਰੋ।
20 ਤੇ 42, 60 ਫੁੱਟ।
60 ਫੁੱਟ, 60 62 ਫੁੱਟ ਭਰ ਰਿਹਾ।
60 ਫੁੱਟ ਹੋ ਗਿਆ ਨਾ।
ਬੋਰ ਕਿਤੇ ਖਰਾਬ ਨਹੀਂ ਉੱਪਰ, ਠੀਕ ਹੈ।
ਥੱਲੇ ਦੋ ਪਾਈਪ ਤੋਂ ਬੰਦ ਪਾਏ ਦੇ ਨਾ।
ਦੋ ਪੈਪ ਹੋਏ ਆ।
ਦੋ ਤੇ ਪਤਾ ਨੀ ਤਿੰਨ ਬੰਦ ਪਏ ਸੀ।
ਇਹ ਕਾਲਾ ਕਾਲਾ ਜਿਹਾ ਕਿਹੜੀ ਕਰੀ।
ਦੋ, ਹਾਂ, ਥੱਲੇ। ਉੱਪਰ ਫਿਲਟਰ ਕਿੰਨਾ ਪਾਇਆ ਦਾ?
32 ਫੁੱਟ ਦਾ ਹੋਏ ਵਰਗਾ ਸਮਝ ਲੈ।
ਉਹਦਾ ਭਰਨੀ ਭਰਨਾ ਤੂੰ ਬੰਦ ਵਾਲਾ ਤਾਂ ਭਰੂਗਾ ਹੀ ਭਰੂਗਾ। ਜਿਹੜੇ ਆਪਾਂ ਨੇ ਥੱਲੇ ਪਾਈਪ ਆਪਾਂ ਲਾਸਟ ਥੱਲੇ ਛੱਡ ਕੇ ਪਾਣੀ ਕੱਟਿਆ ਸੀਗਾ, ਉਹ ਜਿਹੜੀ ਪਾਂਡੋ ਪੁੰਡੋ ਦੀ ਬਰੇਤੀ ਬਰੂਤੀ ਉਹਦੇ ਵਿੱਚ ਡਿੱਗਿਆ ਉਹ।
ਹੂੰ।
ਇਹ ਤੋਂ ਬਾਅਦ ਆਪਾਂ ਉੱਪਰ ਨੇ ਪਾਈਪ ਧਰੀ।
ਜਬ ਕਰਤੇ ਭਰੇ ਨੇ ਉਹਦੇ।
ਰਿਆ ਹੀ ਯਾ ਥੱਲੋਂ ਕਿ ਹੁਣ ਸਾਰੇ ਤੋਂ ਨਹੀਂ ਭਰਦਾ ਨਾ ਵੀ ਆ ਵੀ ਕੱਢਣਾ ਹੋਣਾ।
ਆ ਤਾਂ ਹੁਣ ਦੇਖਦੇ ਆ ਫਿਰ ਕੀ ਕਿਵੇਂ ਕੁਛ ਇਹ।
ਫੜ ਲਈ ਵਾਰ।
ਦੇਖ ਮਿਸਤਰੀ।
ਸਾਫ ਸਿੱਧੀ।
ਯਾਰ ਰੇਤਾ ਚੱਕੀ ਜਾ ਬਸ ਯਾਰ।
ਕੱਢ ਲਈ ਪਰ।
ਕੱਢ ਲੈ ਫਿਰ, ਹੋਰ ਕੀ ਕਰਨਾ ਹੁਣ, ਇਦੋਂ ਥੱਲੇ ਤਾਂ ਜਾਂਦਾ ਨਹੀਂ ਇਹ।
ਹਾਂ, ਫਿਰ ਥੱਲੇ ਜਾਂਦਾ ਵੀ ਨਹੀਂ।
ਹੈਂ?
ਹਾਂ, ਇਹ ਵੀ ਕਿਹੜਾ ਕੋਈ ਬੁੱਕੀ ਨਾਲ ਵੀ ਉਹ
ਵਿੱਚ ਗੇਰ ਕੱਢ ਲਓ, ਉੱਪਰੋਂ ਦੇਖ ਲਿਓ।
ਹੂੰ।
ਜਾ।
ਕਿੰਨਾ ਹੁਣ ਖਾਲੀ ਆ ਤੇਰਾ?
380।
380।
60 ਫੁੱਟ ਚੜ ਗਿਆ ਦਿੱਤਾ ਯਾਰ।
ਉਹ ਕਿੰਨੇ ਆ ਬੰਦ ਪੈਪ?
40 ਫੁੱਟ ਬੰਦ ਹੈ। 20, ਹਾਂ, 20 ਰਹਿ ਗਿਆ।
20 ਰਹਿ ਗਿਆ ਹਨਾ?
ਥੱਲੋਂ 40 ਤਾਂ ਨਹੀਂ ਬੰਦ ਹੋਣਾ।
ਹੈ 40 ਆ, ਦੋ ਪਾਈਪਾਂ ਹੋ ਗਈਆਂ, ਦੋ ਇਹਦਾ ਬੰਦ ਨੇ 13 13 6
ਥੱਲੇ 40 ਫੁੱਟ ਉੱਪਰ ਫਿਲਟਰ ਪਾਇਆ ਹੈ।
8 8 ਕਾ ਮੈਂ 10 ਕਾ ਦਾ ਉਹ
ਕਿਹੜਾ?
13 ਫੁੱਟ ਦਾ।
13 ਫੁੱਟ।
13 ਦੂਣਾ 26 ਫੁੱਟ।